ਨਮਸਕਾਰ, ਸਤਿ ਸ਼੍ਰੀ ਅਕਾਲ। ਇੱਕ ਵਾਰੀ ਫੇਰ ਸਾਰਾ ਦੇਸ਼, ਸਾਰੀ ਦੁਨੀਆ ਬਹੁਤ ਹੀ ਪਵਿੱਤਰ ਤਿਉਹਾਰ ਦੀਵਾਲੀ, ਰੋਸ਼ਨੀ ਦਾ ਤਿਉਹਾਰ ਹੈ, ਪਿਆਰ ਦਾ ਤਿਉਹਾਰ ਹੈ, ਮੁਹੱਬਤ ਦਾ ਤਿਉਹਾਰ ਹੈ ਤੇ ਇੱਕ ਇਤਿਹਾਸਕ ਤਿਉਹਾਰ ਵੀ ਹੈ, ਕਿਉਂਕਿ ਇਸ ਦਿਨ ਭਗਵਾਨ ਰਾਮ ਅਯੋਧਿਆ ਵਿੱਚ ਉਸ ਬੁਰਾਈ ਤੇ ਜਿੱਤ ਪਾ ਕੇ ਵਾਪਸ ਆਏ ਸੀ। ਉਹਨਾਂ ਦੀ ਖੁਸ਼ੀ ਵਿੱਚ ਲੋਕਾਂ ਨੇ ਦੀਵਾਲੀ ਕੀਤੀ ਸੀ, ਦੀਪਮਾਲਾ ਕੀਤੀ ਸੀ। ਸੋ ਇਹ ਤਿਉਹਾਰ ਰੋਸ਼ਨੀ ਦਾ ਆ, ਦੀਪਮਾਲਾ ਦਾ ਤਿਉਹਾਰ ਹੈ, ਖੁਸ਼ੀਆਂ ਤਿਉਹਾਰ ਆ। ਆਓ ਇਸ ਤਿਉਹਾਰ ਤੇ ਅਸੀਂ ਇੱਕ ਗੱਲ ਜ਼ਰੂਰ ਸਿੱਖੀਏ ਕਿ ਜਿਸ ਢੰਗ ਨਾਲ ਭਗਵਾਨ ਰਾਮ ਨੇ ਸਾਨੂੰ ਇੱਕ ਸੰਦੇਸ਼ ਦਿੱਤਾ, ਉਹ ਸੰਦੇਸ਼ ਕੀ ਸੀ? ਉਹ ਸੰਦੇਸ਼ ਸੀ ਕਿ ਇੱਕ ਬੇਟਾ ਉਹਦਾ ਫਰਜ਼ ਕੀ ਹੈ, ਇੱਕ ਭਰਾ ਉਹਦਾ ਫਰਜ਼ ਕੀ ਹੈ, ਇੱਕ ਪਤੀ ਉਹਦਾ ਫਰਜ਼ ਕੀ ਹੈ, ਇੱਕ ਰਾਜਾ ਹੋਣ ਦੇ ਨਾਤੇ ਰਾ- ਇੱਕ ਰਾਜੇ ਦਾ ਫਰਜ਼ ਕੀ ਹੈ। ਸਾਰੀਆਂ ਗੱਲਾਂ ਰਮਾਇਣ ਦੇ ਵਿੱਚ ਭਗਵਾਨ ਰਾਮ ਦੇ ਜੀਵਨ ਤੋਂ ਸਾਨੂੰ ਸਿੱਖਣ ਨੂੰ ਮਿਲਦੀਆਂ। ਲੇਕਿਨ ਇੱਕ ਬਹੁਤ ਹੀ ਜਿਹੜੀ ਗੱਲ ਸਿੱਖਣ ਵਾਲੀ ਉਹ ਹੈ ਕਿ ਦੁਸ਼ਮਣ ਕੋਲੋਂ ਵੀ ਅਗਰ ਕੁਝ ਸਿੱਖਣ ਨੂੰ ਹੈ ਤਾਂ ਉਹ ਕੋਲੋਂ ਵੀ ਕਿੱਦਾਂ ਸਿੱਖਣਾ, ਉਹ ਵੀ ਇਸ ਰਮਾਇਣ ਦੇ ਵਿੱਚ ਭਗਵਾਨ ਦੇ ਚਰਿੱਤਰ ਤੋਂ ਪਤਾ ਲੱਗਦਾ। ਇੱਕ ਹੋਰ ਚੀਜ਼ ਕਿ ਉਸ ਵੇਲੇ ਦੇ ਸਮੇਂ ਤੇ ਗੱਦੀ ਇੰਪੋਰਟੈਂਟ ਨਹੀਂ ਸੀ, ਰਾਜ ਇੰਪੋਰਟੈਂਟ ਨਹੀਂ ਸੀ, ਰਿਸ਼ਤੇ ਇੰਪੋਰਟੈਂਟ ਸੀਗੇ। ਭਰਤ ਨੂੰ ਰਾਜ ਮਿਲਿਆ, ਲੇਕਿਨ ਉਹਨੇ ਆਪਣੇ ਭਰਾ ਭਗਵਾਨ ਰਾਮ ਦੀ ਖੜਾਵਾਂ ਰੱਖ ਕੇ ਚੌਦਾਂ ਸਾਲ ਖੜਾਵਾਂ ਦੇ ਰੂਪ ਦੇ ਵਿੱਚ ਰਾਜ ਕੀਤਾ। ਸੋ ਬਹੁਤ ਵੱਡੀਆਂ ਚੀਜ਼ਾਂ ਇਸ ਦਿਨ ਨੂੰ ਸਾਨੂੰ ਸਿੱਖਣ ਨੂੰ ਮਿਲਦੀਆਂ। ਹੁਣੇ ਦੁਸ਼ਹਿਰਾ ਮਨਾ ਕੇ ਹਟੇ ਆ, ਉਹ ਵੀ ਬਹੁਤ ਵੱਡਾ ਮੈਸੇਜ ਸੀ। ਆਓ ਮਿਲ ਕੇ ਇੱਕੋ ਦੀਵਾਲੀ ਮਨਾਈਏ। ਮੈਂ ਇੱਕ ਬੇਨਤੀ ਕਰਾਂਗਾ ਕਿ ਪੋਲਿਊਸ਼ਨ ਫ੍ਰੀ ਦੀਵਾਲੀ ਮੰਨੇ। ਜੇ ਤੁਸੀਂ ਪਟਾਕੇ ਚਲਾਣੇ ਆ ਤੇ ਨਾਲ ਇਹ ਪ੍ਰਣ ਕਰੋ ਕਿ ਅਸੀਂ ਇੱਕ ਦਰਖਤ ਵੀ ਲਾਣਾ, ਤਾਂ ਕਿ ਜਿਹੜਾ ਆਕਸੀਜਨ ਅਸੀਂ ਪੈਦਾ ਕੀਤੀ ਹੈ ਉਹ ਦਰਖਤ ਲਾ ਕੇ, ਅ, ਜਿਹੜੀ ਕਾਰਬਨ ਡਾਈਆਕਸਾਈਡ ਅਸੀਂ ਪੈਦਾ ਕੀਤੀ ਹੈ, ਦਰਖਤ ਲਾ ਕੇ ਅਸੀਂ ਆਕਸੀਜਨ ਪੈਦਾ ਕਰੀਏ। ਮੈਂ ਆਪਣੇ ਵੱਲੋਂ ਦੀਵਾਲੀ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ ਦਿੰਦਾ। ਸਾਡੇ ਬਹੁਤ ਸਾਰੇ ਸਾਥੀ, ਬਹੁਤ ਸਾਰੇ ਬੱਚੇ ਦੇਸ਼ ਦੀ ਸੇਵਾ ਕਰਦੇ ਹੋਏ ਬਾਰਡਰ ਤੇ ਬੈਠੇ ਆ, ਚਾਹੇ ਉਹ ਆਰਮੀ 'ਚ ਹੈ, ਚਾਹੇ ਸੀਆਰਪੀ ਸੀਆਰਪੀ ਚਾਹੇ ਬੀਐਸਐਫ 'ਚ ਹੈ। ਮੈਂ ਆਪਣੇ ਵੱਲੋਂ ਉਹਨਾਂ ਨੂੰ ਗੁੱਡ ਵਿਸ਼ਿਜ਼ ਦਿੰਦਾ। ਮੈਨੂੰ ਖੁਸ਼ੀ ਹੈ ਕਿ ਬੀਐਸਐਫ ਨੇ ਇੱਕ ਦੀਵਾਲੀ ਮੇਲਾ ਲਾਇਆ। ਮੈਂ ਉਸ ਮੇਲੇ ਦੇ ਵਿੱਚ ਉਹਨਾਂ ਦੀ ਖੁਸ਼ੀ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ। ਜਿੰਨੀ ਇੱਜ਼ਤ ਮਾਨ ਉਹਨਾਂ ਨੇ ਕੀਤੀ, ਮੈਨੂੰ ਭੁੱਲ ਨਹੀਂ ਸਕਦੀ। ਮੈਂ ਉਹਨਾਂ ਬਾਰਡਰ ਤੇ ਬੈਠੇ ਹੋਏ ਸਾਰੇ ਵੀਰਾਂ ਨੂੰ ਤੇ ਖਾਸ ਤੌਰ ਤੇ ਥਾਣੇ 'ਚ ਬੈਠੇ ਸਾਡੇ ਜਿਹੜੇ ਸਿਪਾਹੀ ਪੁਲਿਸ ਵਿੱਚ ਬੈਠੇ ਲੋਕ ਨੇ, ਉਹਨਾਂ ਨੂੰ ਵੀ ਦੀਵਾਲੀ ਦੀ ਲੱਖ ਲੱਖ ਵਧਾਈ ਦਿੰਦਾ।